ਸਤਿ ਸ਼੍ਰੀ ਅਕਾਲ ਜੀ, ANB news ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਮੈਂ ਕਰਨ ਮਹਿਰਾ ਸਵਾਗਤ ਕਰਦਾ ਹਾਂ ਤੇ ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਵੱਡੀਆਂ ਤੇ ਅਹਿਮ ਖਬਰਾਂ ਦੇ ਨਾਲ। ਤਾਂ ਦੱਸ ਦਈਏ ਕਿ ਸ਼ੰਭੂੂ ਅਤੇ ਖਨੌਰੀ ਬਾਰਡਰ ਦੇ ਉੱਤੇ ਕਿਸਾਨਾਂ ਦੇ ਵੱਲੋਂ ਪੱਕੇ ਮੋਰਚੇ ਲਗਾ ਕੇ ਕੇਂਦਰ ਦੇ ਖਿਲਾਫ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਕਿਸਾਨਾਂ ਦਾ ਇਹ ਮੋਰਚਾ ਦਿਨ ਪਰ ਦਿਨ ਵਧਦਾ ਜਾ ਰਿਹਾ ਹੈ ਤੇ ਉੱਥੇ ਹੀ ਕਿਸਾਨਾਂ ਦੇ ਵੱਲੋਂ ਹੁਣ ਸ਼ੰਭੂੂ ਅਤੇ ਖਨੌਰੀ ਬਾਰਡਰ ਦੇ ਉੱਤੇ ਮੋਰਚੇ ਲਗਾ ਕੇ ਇਸ ਅੰਦੋਲਨ ਨੂੰ ਅੱਗੇ ਤੋਰਿਆ ਜਾ ਰਿਹਾ ਹੈ। ਤੇ ਉੱਥੇ ANB ਨਿਊਜ਼ ਦੀ ਟੀਮ ਨੇ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਰਾਸ਼ਟਰੀ ਪ੍ਰਧਾਨ ਮਨਜੀਤ ਸਿੰਘ ਘੁਮਾਣਾ ਅਤੇ ਹੋਰ ਕਿਸਾਨ ਆਗੂਆਂ ਦੇ ਨਾਲ ਗੱਲਬਾਤ ਕਰਦਿਆਂ ਕੀ ਕੁਝ ਕਿਹਾ, ਆਓ ਜਾਣਦੇ ਹਾਂ।
ANB news channel ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਤੁਹਾਡੇ ਨਾਲ ਤਜਿੰਦਰ ਚੰਦੀ। ਦੋਸਤੋ, ਸ਼ੰਭੂ ਬਾਰਡਰ ਦੇ ਉੱਤੇ ਮੌਜੂਦ ਹਾਂ, ਜਿੱਥੇ ਕਿਸਾਨੀ ਅੰਦੋਲਨ 2 ਦੀ ਸ਼ੁਰੂਆਤ 13 ਤਰੀਕ ਤੋਂ ਹੋਈ ਸੀ ਤੇ 23ਵਾਂ ਦਿਨ ਹੈ ਅੱਜ। ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਡਟੇ ਹੋਏ ਨੇ ਤੇ ਦੱਸ ਦਈਏ ਕਿ ਕਿਸਾਨ ਨੇਤਾ ਸਰਵਨ ਸਿੰਘ ਪੰਧੇਰ ਅਤੇ ਜਗਜੀਤ ਸਿੰਘ ਡੱਲੇਵਾਲ ਵੱਲੋਂ ਐਲਾਨ ਕੀਤਾ ਗਿਆ ਸੀ ਕਿ 6 ਮਾਰਚ ਯਾਨੀ ਕਿ ਅੱਜ ਜਿਹੜੇ ਬਾਕੀ ਸੂਬਿਆਂ ਦੇ ਕਿਸਾਨ ਨੇ ਉਹ ਆਪਣੇ ਤਰੀਕੇ ਦੇ ਨਾਲ ਦਿੱਲੀ ਕੂਚ ਕਰਨਗੇ ਤੇ ਪੰਜਾਬ ਤੇ ਹਰਿਆਣਾ ਦੇ ਕਿਸਾਨ ਖਨੌਰੀ ਅਤੇ ਸ਼ੰਭੂ ਬਾਰਡਰ ਦੇ ਉੱਤੇ ਡਟੇ ਰਹਿਣਗੇ। ਹਾਲਾਂਕਿ ਦਿੱਲੀ ਕੂਚ ਦਾ ਇਰਾਦਾ ਅਜੇ ਵੀ ਦ੍ਰਿੜ ਨਜ਼ਰ ਆ ਰਿਹਾ ਹੈ ਤੇ ਜਦੋਂ ਤੱਕ ਮੰਗਾਂ ਜਿਹੜੀਆਂ ਇਹਨਾਂ ਦੀਆਂ ਹੈਗੀਆਂ ਨੇ ਨਹੀਂ ਮੰਨੀਆਂ ਜਾਂਦੀਆਂ, ਉਦੋਂ ਤੱਕ ਵਾਪਸ ਚਾਲੇ ਨਹੀਂ ਪਾਉਣਗੇ। ਸੋ ਕਿਸਾਨ ਆਗੂ ਤੁਹਾਨੂੰ ਦਿਖਾ ਦਈਏ, ਇਹ ਟੈਂਟ ਇੱਕ ਲੱਗਿਆ ਹੋਇਆ ਸ਼ੰਭੂ ਬਾਰਡਰ ਦੇ ਉੱਤੇ, ਡੇਰੇ ਨੇ ਜਿਹੜੇ ਪੱਕੇ ਲੱਗ ਚੁੱਕੇ ਨੇ। ਅੱਗੇ ਜਿਹੜਾ ਮੌਸਮ ਆ ਉਸ ਨੂੰ ਧਿਆਨ ਦੇ ਵਿੱਚ ਰੱਖਦੇ ਆ ਹੁਣ ਜਿਹੜੇ ਪ੍ਰਬੰਧ ਨੇ ਕਿਸਾਨਾਂ ਵੱਲੋਂ ਕੀਤੇ ਗਏ ਨੇ। ਇੱਕ ਟੈਂਟ ਹੈ, ਉਹਦੇ ਵਿੱਚ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੀ ਟੀਮ ਬੈਠੀ ਹੈ ਤੇ ਮਨਜੀਤ ਸਿੰਘ ਘੁਮਾਣਾ ਦੀ ਅਗਵਾਈ ਵਾਲੀ ਇਹ ਟੀਮ ਹੈ ਜਿਹੜੀ ਦਿਨ ਰਾਤ ਸ਼ੰਭੂ ਬਾਰਡਰ ਦੇ ਉੱਤੇ ਪਹਿਰਾ ਦੇ ਰਹੀ ਹੈ। ਤੇ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਜਿਹੜੀ ਅੱਜ ਦਾ ਇੱਕ ਐਲਾਨ ਕੀਤਾ ਗਿਆ ਸੀ ਤੇ ਆਉਣ ਵਾਲੀ ਰੂਪਰੇਖਾ ਜਿਹੜੀ ਅੰਦੋਲਨ ਨੂੰ ਲੈ ਕੇ ਕਿਸ ਤਰ੍ਹਾਂ ਦੀ ਵਿਉਂਤਬੰਦੀ ਬਣਾਈ ਜਾ ਰਹੀ ਹੈ। ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਬਾਈ ਤਜਿੰਦਰ ਜੀ, ਕੀ ਹਾਲ ਹੈ ਜੀ?
ਭਾਜੀ, ਜਿਹੜਾ ਹੁਣ ਅੰਦੋਲਨ 2 ਚੱਲ ਰਿਹਾ, ਠੀਕ ਹੈ, ਅੱਜ 23ਵਾਂ ਦਿਨ ਹੈ ਤੇ ਐਲਾਨ ਕੀਤਾ ਗਿਆ ਸੀ ਬਾਕੀ ਸੂਬਿਆਂ ਦੇ ਕਿਸਾਨ ਦਿੱਲੀ ਪਹੁੰਚਣ, ਕੀ ਕੋਈ ਖਬਰ ਆਈ ਹੈ ਵੀ ਦਿੱਲੀ ਕਿਸਾਨ ਪਹੁੰਚ ਰਹੇ ਨੇ ਉਹ?
ਦੇਖੋ, ਸਾਡੇ ਕਾਫੀ ਜਥੇ ਚੱਲੇ ਹੋਏ ਨੇ ਅਲੱਗ-ਅਲੱਗ ਸਟੇਟਾਂ ਤੋਂ। ਹਲੇ ਦੇਖਦੇ ਆਂ ਵੀ ਹੁਣ ਸ਼ਾਮ ਤੱਕ ਸਾਨੂੰ ਪਤਾ ਲੱਗਣਾ ਵੀ ਕਿਹਨੂੰ ਕਿੱਥੇ ਰੋਕਦੇ ਆ, ਕੀ ਸਰਕਾਰ ਕਰਦੀ ਹੈ। ਪਰ ਇੰਨਾ ਜ਼ਰੂਰ ਹੈ ਵੀ ਜਿਹੜੀ ਸਰਕਾਰ ਦਾ ਦੋਗਲਾ ਚਿਹਰਾ ਹੈ ਉਹ ਜ਼ਰੂਰ ਅੱਜ ਨੰਗਾ ਹੋ ਜਾਊਗਾ। ਜਿਹੜੀ ਕਹਿੰਦੀ ਸੀਗੀ ਵੀ ਪੈਦਲ ਆ ਜਾਓ ਜਾਂ ਬੱਸਾਂ ਰਾਹੀਂ ਆ ਜਾਓ, ਟ੍ਰੇਨਾਂ ਰਾਹੀਂ ਆ ਜਾਓ, ਵੀ ਉਹ ਸਾਨੂੰ ਸਾਹਮਣੇ ਕਲੀਅਰ ਸਿੱਸਾ ਹੋ ਜਾਊਗਾ। ਜਿਹਦਾ ਸਾਡੇ ਕਿਸਾਨ ਵੀਰਾਂ ਨੂੰ ਉੱਥੇ ਜਾਣ ਦੇ ਤਿਆ ਤਾਂ ਠੀਕ ਹੈ, ਨਹੀਂ ਜਿਹੜਾ ਇਹ ਮੋਦੀ ਸਰਕਾਰ ਕਹਿੰਦੀ ਹੈ ਵੀ ਅਸੀਂ ਕਿਸਾਨਾਂ ਦੇ ਪੱਕੀ ਆ, ਉਹਦਾ ਚਿਹਰਾ ਸਾਹਮਣੇ ਨੰਗਾ ਆ ਜਾਣਾ ਜੀ, ਕਲੀਅਰ ਹੋ ਜਾਊ।
ਤੇ ਗੱਲ ਕੀਤੀ ਜਾਵੇ 10 ਤਰੀਕ ਦੀ ਟ੍ਰੇਨਾਂ ਰੋਕਣ ਦਾ ਵੀ ਇੱਕ ਐਲਾਨ ਕੀਤਾ ਗਿਆ, ਕਿਹੜੇ ਕਿਹੜੇ ਉਹ ਸਟੇਸ਼ਨ ਹੋਣਗੇ? ਦੇਸ਼ ਭਰ ਦਾ ਐਲਾਨ ਹੈ ਕਿ ਇਕੱਲੇ ਪੰਜਾਬ ਹਰਿਆਣਾ 'ਚ ਸੀਮਤ ਰਹੂਗਾ?
ਉਹ ਪੂਰੇ ਦੇਸ਼ ਦਾ ਐਲਾਨ ਹੈ ਜੀ। ਪੰਜਾਬ ਦੇ ਵਿੱਚ ਤਾਂ ਸਾਰੇ ਹਰਿਆਣੇ 'ਚ ਹੋਣਾ, ਸਾਰੇ ਬਾਕੀ ਦੇਸ਼ ਦੇ ਵਿੱਚ ਵੀ ਟੋਟਲ ਅਸੀਂ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ ਵੀ ਜਿੱਥੇ ਵੀ ਇਹ ਮੋਰਚੇ ਨੂੰ ਸਮਰਪਿਤ ਲੋਕ ਨੇ, ਕਿਸਾਨਾਂ ਮਜ਼ਦੂਰਾਂ ਦੀ ਮੰਗਾਂ ਨੂੰ ਸਮਰਪਿਤ ਲੋਕ ਨੇ, ਜਿੱਥੇ ਜਿੱਥੇ ਉਹਨਾਂ ਨੂੰ ਟ੍ਰੇਨਾਂ ਦੀ ਲਾਈਨਾਂ ਨੇੜੇ ਪੈਂਦੀਆਂ ਨੇ, 12 ਵਜੇ ਤੋਂ ਲੈ ਕੇ 4 ਵਜੇ ਤੱਕ 10 ਤਰੀਕ ਨੂੰ ਉਹਨਾਂ ਨੂੰ ਰੋਕਿਆ ਜਾਵੇ, ਤਾਂ ਕਿ ਇਹ ਸਰਕਾਰ ਨੂੰ ਪਤਾ ਲੱਗ ਜੇ, ਜਿਹੜੀ ਇਹ ਕਹਿੰਦੀ ਹੈ ਵੀ ਇਹ ਅੰਦੋਲਨ ਹੈ ਜਿਹੜਾ ਇਕੱਲਾ ਪੰਜਾਬ ਦਾ, ਵੀ ਇਹ ਪੰਜਾਬ ਦਾ ਨਹੀਂ, ਇਹ ਟੋਟਲ ਅੰਦੋਲਨ ਜਿਹੜਾ ਹੈਗਾ ਆਲ ਇੰਡੀਆ ਦਾ ਅੰਦੋਲਨ ਹੈ, ਸਾਰੇ ਦੇਸ਼ ਦਾ ਅੰਦੋਲਨ ਹੈ। ਕਿਉਂਕਿ ਮੈਂ ਤਾਂ ਇਹ ਕਹਿਣਾ ਚਾਹੂੰਗਾ, ਅੱਜ ਦੇਸ਼ ਨੂੰ ਛੱਡ ਕੇ ਵੀ ਵਿਦੇਸ਼ਾਂ 'ਚ ਵੀ ਇਹ ਅੰਦੋਲਨ ਦੀ ਗੱਲ ਹੋ ਰਹੀ ਹੈ, ਕਿਉਂਕਿ ਜੋ ਹਾਲਾਤ ਇਹ ਸਰਕਾਰ ਨੇ ਬਣਾਤੇ, ਸਾਡੇ ਨੌਜਵਾਨਾਂ ਨਾਲ ਜੋ ਵਤੀਰਾ ਇਹਨਾਂ ਨੇ ਕਰਿਆ, ਇਹ ਕਿਸਾਨ ਇੱਕ ਅੰਨਦਾਤਾ ਹੈ, ਮਜ਼ਦੂਰ ਤੇ ਕਿਸਾਨ, ਉਹਨਾਂ ਨਾਲ ਇਹਨਾਂ ਨੇ ਇਹ ਵਤੀਰਾ ਜੋ ਕਰਿਆ ਹੈਗਾ, ਉਹ ਚਿਹਰਾ ਸਾਹਮਣੇ ਨੰਗਾ ਆ ਚੁੱਕਿਆ ਸਰਕਾਰ ਦਾ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਕਹਾਂਗੇ ਵੀ ਇਹਨਾਂ ਨੂੰ ਇਹੋ ਜਿਹਾ ਹਾਲਾਤ ਬਣਾ ਦਾਂਗੇ ਅਸੀਂ, ਇਹਨਾਂ ਦੇ ਨੱਕ 'ਚ ਦਮ ਕਰ ਦਾਂਗੇ ਅਸੀਂ ਕੌਲਾਂ ਦੇ ਦੇ ਕੇ। ਹੁਣ ਰੇਲਵੇ ਦੀ ਹੈ, ਉਹ ਤੋਂ ਬਾਅਦ ਕੋਈ ਹੋਰ ਅੱਗੇ ਨਵੀਂ ਕਾਲ ਵੀ ਆਉਣ ਵਾਲੇ ਦਿਨਾਂ ਤੁਸੀਂ ਦੇਖੋ ਵੀ ਡੇਲੀ ਨਵੀਂ ਤੋਂ ਨਵੀਂ ਕਾਲ ਆਉਣੀ ਹੈ।
ਠੀਕ ਹੈ। ਹਾਂ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਦਿਲਬਾਗ ਸਿੰਘ ਗਿੱਲ ਆ, ਸਟੇਟ ਪ੍ਰੈਜ਼ੀਡੈਂਟ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ।
ਗੱਲ ਕੀਤੀ ਜਾਵੇ ਜੀ ਅੰਦੋਲਨ 2 ਦੀ, ਠੀਕ ਹੈ, ਸ਼ੁਰੂਆਤ ਹੋਈ ਸੀ, 23ਵਾਂ ਦਿਨ ਅੱਜ ਹੋ ਗਿਆ। ਕੀ ਲੱਗਦਾ ਨਹੀਂ ਤੁਹਾਨੂੰ ਵੀ ਇਸ ਦੇ ਨਾਲ ਜਿਹੜੀ ਆਪਣੇ ਦੇਸ਼ ਦੀ ਅਰਥ ਵਿਵਸਥਾ, ਪੰਜਾਬ ਵੀ ਸੂਬਾ ਆਪਣਾ, ਇਹਦੇ ਉੱਤੇ ਕੋਈ ਅਸਰ ਪਊਗਾ ਜੀ?
ਦੇਖੋ ਜੀ, ਅਸਰ ਪੈ ਰਿਹਾ, ਪਰ ਇਹਦੀ ਜਿਹੜੀ ਜ਼ਿੰਮੇਵਾਰ ਆ ਉਹ ਸਰਕਾਰ, ਸੈਂਟਰ ਸਰਕਾਰ ਆ। ਜੇ ਸੈਂਟਰ ਸਰਕਾਰ ਮੰਗਾਂ ਮੰਨ ਕੇ ਆਈ ਸੀ 21 ਦੇ ਵਿੱਚ, ਤਾਂ ਇਹਨੂੰ ਉਹ ਲਾਗੂ ਕਰਨੀਆਂ ਚਾਹੀਦੀਆਂ ਸੀ। ਜੇ ਲਾਗੂ ਕਰ ਦਿੰਦੀ, ਅੱਜ ਆ ਦਿਨ ਹੀ ਨਾ ਦੇਖਣੇ ਪੈਂਦੇ। ਇਹ ਤਾਂ ਸਰਕਾਰ ਹੀ ਆਪਣੇ ਵਾਅਦਿਆਂ ਤੋਂ ਮੁੱਕਰੀ ਆ। ਕਿਸਾਨ ਤੇ ਉਹ ਲਾਗੂ ਕਰਾਉਣ ਆਏ ਨੇ, ਨਾ ਕਿ ਅਸੀਂ ਕੋਈ ਲੈਣ ਆਏ ਆ। ਇਹਨਾਂ ਨੇ ਦਿੱਤਾ ਸੀ, ਦੇ ਕੇ ਮੁੱਕਰ ਗਏ। ਅਸੀਂ ਉਹ ਕਹਿੰਦੇ ਵੀ ਲਾਗੂ ਕਰ ਦਿਓ, ਅਸੀਂ ਹੁਣ ਉੱਠ ਕੇ ਚੱਲ ਜੰਨੇ ਆ।
ਨਹੀਂ, ਜਿਵੇਂ ਸ਼੍ਰੀਲੰਕਾ ਦੇ ਵਿੱਚ ਹਾਲਾਤ ਬਣ ਗਏ ਸੀ, ਪਾਕਿਸਤਾਨ ਦੇ ਵਿੱਚ ਕਿੰਨੀ ਮਹਿੰਗਾਈ ਹੋਈ ਹੈ, ਸ਼੍ਰੀਲੰਕਾ ਦਾ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ। ਕੀ ਚਾਹੁੰਦੇ ਆਪਾਂ ਵੀ ਇਦਾਂ ਦੇ ਹਾਲਾਤ ਆਪਣੇ ਪੰਜਾਬ ਜਾਂ ਹਰਿਆਣਾ ਜਾਂ ਕਿਸੇ ਹੋਰ ਸੂਬੇ 'ਚ ਬਣਨ ਜੀ?
ਜਦੋਂ ਰਾਜਾ ਡਿਕਟੇਟਰਸ਼ਿਪ ਤੇ ਉਤਰ ਆਵੇ ਨਾ, ਤੇ ਪ੍ਰਜਾ ਜ਼ਿਆਦਾ ਚਿਰ ਨਹੀਂ ਦੇਖਦੀ ਹੁੰਦੀ। ਫਿਰ ਆਖਰਕਾਰ ਪਾਕਿਸਤਾਨ ਤੋਂ ਦੇਖ ਲਓ ਪਿਛਲੇ ਹਾਲਾਤ, ਸ਼੍ਰੀਲੰਕਾ ਦੇ ਦੇਖ ਲਓ, ਇਹ ਤਖਤਾ ਫੇਰ ਪਲਟ ਹੁੰਦਾ ਹੀ ਹੁੰਦਾ। ਜੇ ਅਗਰ ਇਹੀ ਇਹਦੇ ਹਾਲਾਤ ਰਹੇ ਤਾਂ ਮੈਨੂੰ ਲੱਗਦਾ ਵੀ ਜਨਤਾ ਤਖਤਾ ਪਲਟੂਗੀ।
ਸੋ ਸਤਨਾਮ ਜੀ, ਆਪਾਂ ਸੋਰੀ ਮਨਜੀਤ ਜੀ ਕਹਿੰਦੇ ਨੇ ਜਨਤਾ ਤਖਤਾ ਪਲਟ ਦੂਗੀ, ਠੀਕ ਹੈ, ਵੋਟਾਂ ਆਉਣਗੀਆਂ ਉਹ ਬਾਅਦ ਦੀ ਗੱਲ ਹੈ, ਪਰੰਤੂ ਮੇਰਾ ਸਵਾਲ ਫੇਰ ਉੱਥੇ ਹੀ ਆ ਜਾਂਦਾ ਹੈ, ਜਿੱਥੇ ਜਿੱਥੇ ਅੰਦੋਲਨ ਹੋਏ ਨੇ ਕਾਫੀ ਸਮਾਂ ਲੱਗਿਆ, ਅੰਦੋਲਨ ਆਪਾਂ ਜਿੱਤ ਲਏ, ਬਾਰ-ਬਾਰ ਅੰਦੋਲਨ ਕਰਨ ਦੀ ਕਿਉਂ ਲੋੜ ਪੈ ਜਾਂਦੀ ਹੈ ਆਪਾਂ ਨੂੰ, ਜਦੋਂ ਕਿ ਆਪਾਂ ਪਹਿਲਾਂ ਵੀ 13 ਮਹੀਨੇ ਦਿੱਲੀ ਲਾ ਕੇ ਆਏ ਹਾਂ?
ਤਜਿੰਦਰ ਜੀ, ਮੈਂ ਪਹਿਲਾਂ ਤਾਂ ਅਰਥ ਵਿਵਸਥਾ ਦੀ ਗੱਲ ਕਰੂੰਗਾ, ਜਿਹੜੀ ਤੁਸੀਂ ਸਵਾਲ ਪਾਇਆ ਸੀਗਾ। ਪ੍ਰਧਾਨ ਜੀ ਨੂੰ ਕਿਹਾ ਸੀਗਾ, ਜਦੋਂ 2014 ਚ ਇਹ ਸਰਕਾਰ ਆਂਦੀ ਹੈ, ਉਦੋਂ ਡਾਲਰ ਕੀ ਰੇਟ ਸੀਗਾ, ਅੱਜ ਕੀ ਰੇਟ ਆ ਉਹ ਦੇਖੋ। ਉਹਦੇ 'ਚ ਨਾ ਕੋਈ ਕਿਸਾਨ ਦਾ ਰੋਲ ਸੀਗਾ, ਨਾ ਮਜ਼ਦੂਰ ਦਾ, ਨਾ ਅੰਦੋਲਨਕਾਰੀਆਂ ਦਾ। ਉਹ ਤੋਂ ਬਾਅਦ ਜੋ ਗੈਸਾਂ ਦੇ ਰੇਟ ਵਧੇ ਆ, ਡੀਜ਼ਲ ਦਾ ਰੇਟ ਵਧਿਆ, 50 ਰੁਪਏ 45 ਰੁਪਏ ਲੀਟਰ ਡੀਜ਼ਲ ਸੀਗਾ, ਅੱਜ 100 ਰੁਪਏ ਲੀਟਰ ਹੈ। ਉੱਦਾਂ ਇਹ ਗੈਸ ਸਿਲੰਡਰ ਹੈ, ਉਦੋਂ 300 350 ਰੁਪਏ ਦਾ ਸੀਗਾ, ਅੱਜ 1000 ਰੁਪਏ ਤੋਂ ਉੱਤੇ ਹੈ। ਵੀ ਜਿਹੜੀ ਉਹ ਅਰਥ ਵਿਵਸਥਾ ਹਿਲਾਈ ਹੈ, ਇੱਕ ਜੋ ਇਹ ਮੋਦੀ ਬਣਿਆ ਸੀਗਾ ਉਦੋਂ ਪ੍ਰਾਈਮ ਮਿਨਿਸਟਰ ਦੇਸ਼ ਦਾ, ਲੋਕਾਂ ਦੀ ਸਭ ਤੋਂ ਵੱਡੀ ਗਲਤੀ ਸੀਗੀ ਇਹਨੂੰ ਬਣਾ ਕੇ। ਇਹ ਕਹਿੰਦਾ ਸੀਗਾ ਮੈਂ 15-15 ਲੱਖ ਖਾਤਿਆਂ 'ਚ ਪਾਊਂਗਾ, ਮੈਂ ਇਹ ਕਰੂੰਗਾ, ਪਰ ਇਹਨੇ ਕਰਿਆ ਕੱਖ ਨਹੀਂ। ਸਿਰਫ ਕਾਰਪੋਰੇਟ ਪਰਿਵਾਰ ਨੇ ਜਿਹੜੇ, ਉਹਨਾਂ ਨੂੰ ਬੈਨੀਫਿਟ ਦੇਣ ਦੇ ਮਾਰੇ ਨੇ ਆਮ ਪਬਲਿਕ ਸਾਰੀ ਵੇਚਤੀ।
ਸਰਕਾਰੀ ਅਦਾਰੇ ਇਹਨੇ ਸਾਰੇ ਵੇਚਤੇ। ਰੇਲਵੇ ਦਾ ਬਜਟ ਅਲੱਗ ਹੋਇਆ ਕਰਦਾ ਸੀ, ਤੁਹਾਡੇ ਯਾਦ ਹੋਊਗਾ। ਦੇਖੋ ਐਤਕੀ ਬਜਟ ਹੋਇਆ, ਰੇਲਵੇ ਦਾ ਨਾਂ ਵੀ ਨਹੀਂ ਆਇਆ, ਜਦ ਕਿ ਵਾਧੇ ਜਾਂਦਾ ਸੀਗਾ। ਇੱਕ ਪਾਸੇ ਆਲ ਇੰਡੀਆ ਦਾ ਬਜਟ, ਇੱਕ ਪਾਸੇ ਰੇਲਵੇ ਦਾ। LIC ਵੇਚਤੀ, ਏਅਰਪੋਰਟ ਇਹਨੇ ਵੇਚਤੇ, ਇਹਨੇ ਛੱਡਿਆ ਕੀ ਹੈ? ਇਹ ਸਿਰਫ ਕਿਸਾਨ ਮਜ਼ਦੂਰ ਜਿਹੜੇ ਆਪਣੀ ਜਾਇਜ਼ ਮੰਗਾਂ ਇਹਨੇ ਮੰਨੀਆਂ ਹੋਈਆਂ ਨੇ। 2021 ਚ ਅੰਦੋਲਨ ਜਿਹੜਾ ਇਹ ਕਰਨਾ ਪਿਆ, ਸਾਡਾ ਕੋਈ ਸ਼ੌਂਕ ਨਹੀਂ ਸੀਗਾ। ਉਦੋਂ ਸਵਾ ਸਾਲ ਅੰਦੋਲਨ ਚੱਲਿਆ, ਇਹਨੇ ਇਹ ਮੰਗਾਂ ਸਾਡੀਆਂ ਮੰਨੀਆਂ, ਮੰਨ ਕੇ ਲਾਗੂ ਕਿਹਨੇ ਕਰਨੀਆਂ ਸੀਗੀਆਂ? ਜਿਹਨੇ ਮੰਨੀਆਂ ਹੋਣ। ਇਹ ਤਾਂ ਦੇਸ਼ ਦਾ ਰਾਜਾ ਪ੍ਰਾਈਮ ਮਿਨਿਸਟਰ ਹੈ। ਇੱਕ ਤਜਿੰਦਰ ਜੀ ਆਪਣੇ ਵਰਗਾ ਆਮ ਸਧਾਰਨ ਵਿਅਕਤੀ ਹੋਏ, ਤੁਸੀਂ ਹੋ ਚਾਹੇ ਮੈਂ, ਉਹ ਬੰਦਾ ਵੀ ਜੇ ਕਿਤੇ ਜ਼ਬਾਨ ਕਰ ਲੇ, ਮੈਂ ਜ਼ਬਾਨ ਕਰਤੀ, ਮੈਂ ਇਹਦੇ ਖਰਾ ਉਤਰੂੰਗਾ ਤਾਂ ਉਤਰਦਾ ਹੈ। ਇਹਦਾ ਮੈਨੂੰ ਇਹ ਨਹੀਂ ਸਮਝ ਆਉਂਦੀ, ਇਹਨੇ ਅੱਜ ਤੱਕ ਜਿੰਨੇ ਜੁਮਲੇ ਛੱਡੇ ਨੇ, ਕਦੇ 15 ਲੱਖ ਵਾਲਾ, ਕਦੇ ਮੈਂ ਜੀ ਦੇਸ਼ ਨੂੰ ਅਮੀਰ ਬਣਾ ਦੂੰਗਾ ਜੀ, ਦੇਸ਼ ਚੋਂ ਗਰੀਬੀ ਖਤਮ ਕਰ ਦੂੰਗਾ। ਸਮਝ ਨਹੀਂ ਆਉਂਦੀ ਵੀ ਕਰਿਆ ਕੀ ਹੈ ਅੱਜ ਤੱਕ। ਆਹੀ ਨਹੀਂ ਸਾਨੂੰ ਤਾਂ ਦਿਖ ਰਿਹਾ ਵੀ ਕਰਿਆ ਕਿਤੇ, ਗਰਾਊਂਡ ਤੇ ਕਿੱਥੇ ਦਿਖਾਵੇ ਤਾਂ ਸਹੀ ਮੋਦੀ ਆ ਕੇ।
ਠੀਕ ਹੈ ਦਿਲਬਾਗ ਜੀ, ਇੱਕ ਸੁਨੀਲ ਜਾਖੜ ਪ੍ਰਧਾਨ ਨੇ, ਉਹਨਾਂ ਦੇ ਬਿਆਨ ਆ ਰਹੇ ਨੇ ਮਸਾਂ, ਠੀਕ ਹੈ ਚਲੋ ਬਿਆਨ ਆਇਆ, ਪਰ ਕਿਸਾਨਾਂ ਦੇ ਹੱਕ ਦੇ ਵਿੱਚ ਬੋਲਦੇ ਨਜ਼ਰ ਨਹੀਂ ਆ ਰਹੇ ਪੰਜਾਬ ਦੇ ਲੀਡਰ। ਕੀ ਲੱਗਦਾ ਤੁਹਾਨੂੰ ਵੀ ਕੋਈ ਵਿੱਚ ਜਿਹੜੇ ਤੁਹਾਡੇ ਬਾਕੀ ਸੰਗਠਨ ਨੇ, ਉਗਰਾਹਾਂ ਦੀ ਆਪਾਂ ਜਥੇਬੰਦੀ ਦੀ ਗੱਲ ਕਰਦੇ ਹਾਂ, ਉਹ ਦੂਜੇ ਹੋਰ ਤਰੀਕੇ ਨਾਲ ਬਿਆਨ ਦੇ ਰਹੇ ਨੇ ਤੁਹਾਡੇ ਉਲਟ, ਉਹ ਵੀ ਅੰਦੋਲਨ ਕਰ ਰਹੇ ਨੇ, ਠੀਕ ਹੈ, ਪਰ ਇਕੱਠਾ ਤਾਲਮੇਲ ਜਾਂ ਨਜ਼ਰ ਨਹੀਂ ਆ ਰਿਹਾ। ਕੀ ਲੱਗਦਾ ਵੀ ਇਸ ਦਾ ਫਾਇਦਾ ਤੁਹਾਨੂੰ ਹੋਊਗਾ ਆਉਣ ਵਾਲੇ ਸਮੇਂ 'ਚ ਨੁਕਸਾਨ ਹੋਊਗਾ?
ਜਿਹੜੀ ਗੱਲ ਸੁਨੀਲ ਜਾਖੜ ਦੀ ਹੈ ਨਾ, ਇਹ ਜਦੋਂ ਕਾਂਗਰਸ 'ਚ ਹੁੰਦਾ ਸੀ ਇਹਦੇ ਬਿਆਨ ਹੋਰ ਹੁੰਦੇ ਸੀ। ਅੱਜ ਇਹ ਬੀਜੇਪੀ ਚਲੇ ਗਿਆ, ਜਦੋਂ ਇਹਨੂੰ ਪਟਾ, ਅੱਜ ਉਹਨਾਂ ਨੇ ਆਪਣਾ ਪਟਾ ਪਾਇਆ ਹੋਇਆ ਇਹਦੇ ਗਲ 'ਚ, ਉਹ ਹੁਣ ਪਟੇ ਦੇ ਹਿਸਾਬ ਨਾਲ ਹੀ ਬੋਲੂਗਾ ਨਾ, ਜਿੰਨਾ ਉਹ ਪਟਾ ਕਹਿੰਦੇ ਓਨਾ ਖਿੱਚਦਾ। ਸੁਨੀਲ ਜਾਖੜ ਨੂੰ ਇਹ ਚਾਹੀਦਾ ਸੀ ਵੀ ਪਹਿਲਾਂ ਪੰਜਾਬ ਦੇ ਉੱਪਰ ਜੋ ਅੱਤਿਆਚਾਰ ਸਰਕਾਰ ਨੇ ਕੀਤਾ, ਆਹ ਗੋਲੀਆਂ ਬਰਸਾਈਆਂ, ਗੋਲੇ ਸਿੱਟੇ, ਸਿੱਧੀਆਂ ਗੋਲੀਆਂ ਮਾਰੀਆਂ, ਕੀ ਇਹਦਾ ਅਫਸੋਸ ਕੀਤਾ ਉਹਨੇ? ਇਹਦਾ ਕਦੀ ਦੁੱਖ ਦਾ ਪ੍ਰਗਟਾਵਾ ਕੀਤਾ? ਕਦੀ ਪੁੱਛਿਆ ਵੀ ਇਹ ਕਿਸ ਕਾਨੂੰਨ ਦੇ ਦਾਇਰੇ 'ਚ ਲਿਆ ਕੇ ਇਹ ਜਿਹੜੇ ਨੌਜਵਾਨ ਮਾਰੇ ਗਏ ਨੇ? ਦੂਜੀ ਗੱਲ, ਸੁਨੀਲ ਜਾਖੜ ਬਾਰ-ਬਾਰ ਇਹ ਗੱਲ ਕਹਿ ਰਿਹਾ ਕਿ ਪਿੰਡਾਂ ਤੋਂ ਪੁੱਛੋ, ਪਿੰਡਾਂ ਵਾਲੇ ਕੀ ਬੀਜਣਾ ਚਾਹੁੰਦੇ ਨੇ, ਕੀ ਉਗਾਉਣਾ ਚਾਹੁੰਦੇ ਨੇ। ਤੁਸੀਂ MSP ਦਿਓ, ਪਿੰਡਾਂ ਵਾਲੇ ਆਪੇ ਬਦਲ ਜਾਣਗੇ, ਤੁਹਾਨੂੰ ਕਹਿਣ ਦੀ ਲੋੜ ਨਹੀਂ ਪਊਗੀ ਪਿੰਡਾਂ 'ਚ ਕੀ ਕਰਨਾ। ਤੁਸੀਂ MSP ਦੇ ਕਾਨੂੰਨ ਬਣਾਓ, ਸਾਡੀਆਂ ਫਸਲਾਂ ਚੱਕੋ, ਲੋਕਾਂ ਨੇ ਆਟੋਮੈਟਿਕ ਹੀ ਝੋਨੇ ਤੋਂ ਦੂਜੀਆਂ ਫਸਲਾਂ ਤੇ ਆ ਜਾਣਾ।
ਹਾਂ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਹੈ ਬਲਕਾਰ ਸਿੰਘ ਬੈਂਸ ਤੇ ਸੂਬਾ ਸਕੱਤਰ ਪੰਜਾਬ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਦਾ।
ਯਾਰ ਜੀ, ਗੱਲ ਕੀਤੀ ਜਾਵੇ, ਕੇਂਦਰ ਦਾ ਕਹਿਣਾ ਹੈ ਵੀ ਕਿਸਾਨ ਉਰੇ ਬੈਠੇ ਨੇ ਬਾਰਡਰ ਉੱਤੇ, ਸਾਨੂੰ ਕੋਈ ਫਰਕ ਨਹੀਂ ਪੈਂਦਾ, ਬੈਠੇ ਰਹਿਣ ਜਿੰਨਾ ਟਾਈਮ ਮਰਜ਼ੀ ਬੈਠੇ ਰਹਿਣ, ਕਿਉਂਕਿ ਉਹਨਾਂ ਨੂੰ ਪਤਾ ਵੀ ਦਿੱਲੀ ਨਹੀਂ ਆਉਣ ਦਿੱਤਾ, ਨਾ ਹੀ ਹਰਿਆਣੇ 'ਚ ਵਧੇ। ਕੀ ਲੱਗਦਾ ਤੈਨੂੰ ਉਰੇ ਬੈਠਣਾ ਜਾਇਜ਼ ਆ, ਉਰੇ ਆਪਾਂ ਨੂੰ ਨੁਕਸਾਨ ਹੋ ਰਿਹਾ ਜਾਂ ਉਹਨਾਂ ਨੂੰ ਫਾਇਦਾ ਹੋ ਰਿਹਾ?
ਦੇਖੋ, ਜਿਹੜੀ ਤਾਂ ਬੈਠਣ ਦੀ ਗੱਲ ਕਰਦੇ ਆ, ਉਹ ਜੇ ਉਹ ਕਹਿਣ ਵੀ ਦਿੱਲੀ ਨਹੀਂ ਕਿਸਾਨ ਆ ਸਕਦਾ, ਦਿੱਲੀ ਕਿਸਾਨ ਜੇ ਜਾਣਾ ਹੋਵੇ ਤਾਂ ਅਸੀਂ 2 ਘੰਟੇ 'ਚ ਦਿੱਲੀ ਪਹੁੰਚ ਜਾਈਏ।
ਬਾਰਡਰ ਤੋੜ ਕੇ। ਪਰ ਅਸੀਂ ਉਹ ਚੀਜ਼ਾਂ ਨਹੀਂ ਕਰਨੀਆਂ, ਅਸੀਂ ਕੋਈ ਟੱਕਰੇ ਵਾਲੀ ਸਥਿਤੀ ਨਹੀਂ ਕਰਨੀ ਜਿਹਦੇ ਵਿੱਚ ਨੁਕਸਾਨ ਹੋਵੇ ਸਾਡੇ ਭਰਾਵਾਂ ਦਾ, ਸਾਡੇ ਵੀਰਾਂ ਦਾ। ਇਹੋ ਜਿਹੀ ਗੱਲ ਨਹੀਂ ਅਸੀਂ ਚਾਹੁੰਦੇ। ਠੀਕ ਹੈ, ਸਰਕਾਰ ਹੈ, ਉਹਦੇ ਕੋਲ ਪਾਵਰਾਂ ਨੇ, ਉਹਦੇ ਕੋਲ ਫੋਰਸ ਹੈ, ਉਹਦੇ ਕੋਲ ਅਸਲਾ, ਉਹਦੇ ਕੋਲ ਸਾਰਾ ਕੁਝ ਹੈ, ਉਹ ਕੁਝ ਵੀ ਕਰ ਸਕਦੀ ਹੈ। ਪਰ ਕਿਸਾਨ ਦੇ ਕੋਲ ਤਾਂ ਕੀ ਹੈ? ਕੁਝ ਵੀ ਹੈ, ਇੱਕ ਝੰਡਾ, ਡੰਡਾ, ਡੰਡੇ ਦੇ ਵਿੱਚ ਝੰਡਾ, ਹੋਰ ਤਾਂ ਕਿਸਾਨ ਕੋਲ ਕੋਈ ਹੈ ਨਹੀਂ। ਪਰ ਸਰਕਾਰਾਂ ਨੂੰ ਇਹੋ ਜਿਹੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਜਿਹਦੇ ਨਾਲ ਟਕਰਾਅ ਹੁੰਦਾ ਹੋਵੇ। ਠੀਕ ਹੈ, ਜੇ ਕਿਸਾਨ ਇੱਥੇ ਬੈਠ ਕੇ, ਠੀਕ ਹੈ, ਤੁਸੀਂ ਨਹੀਂ ਜਾਣ ਦਿੱਤੇ, ਤਾਂ ਇਸ ਤਰ੍ਹਾਂ ਦੀ ਗੱਲ ਕਰੋ ਜਿਹਦੇ ਨਾਲ ਕੋਈ ਕਿਸਾਨਾਂ ਤੇ ਸਰਕਾਰ ਦੇ ਟਕਰਾਅ ਵਾਲੀ ਗੱਲ ਕੋਈ ਸਥਿਤੀ ਨਾ ਆਵੇ। ਇਸ ਤਰ੍ਹਾਂ ਦਾ ਕੋਈ ਬਿਆਨ ਨਹੀਂ ਦੇਣਾ ਚਾਹੀਦਾ। ਤੁਸੀਂ ਭੜਕਾ ਰਹੇ ਹੋ ਇਹੋ ਜਿਹੀ ਗੱਲਾਂ ਕਰਕੇ ਕਿਸਾਨਾਂ ਨੂੰ ਵੀ ਕਿਸਾਨ ਉੱਥੇ ਆਏ ਨਹੀਂ, ਬੈਠ ਕੇ, ਜਾਂ ਸਾਨੂੰ ਕੋਈ ਫਰਕ ਨਹੀਂ ਪੈਂਦਾ। ਫਰਕ ਤਾਂ ਪੈਂਦਾ ਹੁੰਦਾ, ਕਦੇ ਬੋਲੇ ਨਹੀਂ ਕਰਦੀਆਂ ਸਰਕਾਰਾਂ ਵੀ ਸਾਨੂੰ ਫਰਕ ਪੈ ਰਿਹਾ। ਨੰਬਰ 2, ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ ਵੀ ਜਦੋਂ ਇਹ ਕਿਸਾਨ ਮੈਂ ਕਹਿੰਦਾ, ਮੈਂ ਪੰਜਾਬੀ ਵੀ ਕਹਿੰਦਾ, ਬਾਅਦ ਚ ਕਹਿੰਦਾ, ਪਰ ਮੈਂ ਕਿਸਾਨ ਪਹਿਲਾਂ ਕਹਿੰਦਾ ਸਾਰੇ ਪੰਜਾਬ ਦਾ, ਪਰ ਉਹ 'ਚ ਖਾਸ ਕਰ ਕਿਸਾਨ ਤੇ ਪੰਜਾਬੀ ਜਦੋਂ ਵੀ ਕਿਤੇ ਆਪਣੇ ਦੇਸ਼ ਦੇ ਕੋਈ ਭੀੜ ਪੈਂਦੀ ਹੈ, ਕੁਦਰਤੀ ਭੀੜ ਪੈਂਦੀ ਹੈ, ਤਾਂ ਇਹ ਕਿਸਾਨ, ਇਹ ਪੰਜਾਬੀ ਸਭ ਤੋਂ ਪਹਿਲਾਂ ਜਾ ਕੇ ਲੰਗਰ ਲਾ ਦਿੰਦਾ। ਉਸ ਟਾਈਮ ਸਰਕਾਰਾਂ ਕਹਿੰਦੀਆਂ ਬੱਲੇ ਬੱਲੇ ਵੀ ਆਹ ਸਰਦਾਰ, ਇਹ ਪੰਜਾਬੀ, ਇਹ ਕਿਸਾਨ ਬਹੁਤ ਸੇਵਾ ਕਰਦੇ ਨੇ, ਬਹੁਤ ਖੁੱਲ੍ਹੇ ਦਿਲ ਨਾਲ ਸੇਵਾ ਕਰਦੇ ਆ। ਜਦੋਂ ਇਹੀ ਕਿਸਾਨ, ਇਹੀ ਪੰਜਾਬੀ ਆਪਣਾ ਹੱਕ ਮੰਗਦਾ, ਫਿਰ ਉਹ ਅੱਤਵਾਦੀ ਹੋ ਜਾਂਦਾ। ਕਿਉਂ ਅੱਤਵਾਦੀ ਹੋ ਜਾਂਦਾ ਫਿਰ ਬਈ? ਇੱਕ ਪਾਸੇ ਤੁਸੀਂ ਉਹਨੂੰ ਚੰਗਾ ਕਹਿੰਦੇ ਆ ਜਦੋਂ ਸੇਵਾ ਕਰਦਾ, ਜਦੋਂ ਕੁਦਰਤੀ ਮਾਰ ਪੈਂਦੀ ਕੋਈ ਦੇਸ਼ ਤੇ, ਤਾਂ ਉਹ ਚੰਗਾ ਹੁੰਦਾ। ਜਦੋਂ ਕੋਈ ਉਹ ਹੱਕ ਮੰਗਦਾ, ਫਿਰ ਉਹ ਅੱਤਵਾਦੀ ਤੇ ਖੜਕੂ ਬਣ ਜਾਂਦਾ। ਇਸ ਤਰ੍ਹਾਂ ਨਹੀਂ ਸਰਕਾਰਾਂ ਨੂੰ ਕਰਨਾ। ਜਦੋਂ ਉਹ ਪਹਿਲਾਂ ਚੰਗਾ ਸੀਗਾ ਤਾਂ ਫਿਰ ਉਹ ਫੇਰ ਵੀ ਚੰਗਾ, ਉਹ ਅੱਤਵਾਦੀ ਨਹੀਂ ਹੈਗਾ, ਉਹ ਇਸੀ ਦੇਸ਼ ਦਾ ਵਾਸੀ ਹੈ। ਨੰਬਰ 2, ਹੁਣ ਤੁਹਾਨੂੰ ਪਤਾ ਵੀ ਆਪਣੇ ਅੰਬਾਨੀ ਦੇ ਬੇਟੇ ਦਾ ਵਿਆਹ ਹੋਇਆ ਸੀਗਾ, ਉੱਥੇ ਅਰਬਾਂ ਰੁਪਈਆ ਉਡਾਤਾ ਉਹਨਾਂ ਨੇ, ਕਰੋੜਾਂ ਰੁਪਈਆ ਉਹਨਾਂ ਨੇ ਸਿੰਗਰਾਂ ਨੂੰ ਦੇਤਾ। ਉਹ ਰਿਹਾਨਾ ਇੱਕ ਆਪਣੇ ਹਾਲੀਵੁੱਡ ਦੀ ਉਹ ਹੈ, ਹਾਂਜੀ, ਉਹਦੇ ਵਿੱਚੋਂ ਜੋ ਸੁਣਨ ਦੇ ਵਿੱਚ ਆਏ 72 ਕਰੋੜ ਰੁਪਈਆ ਉਹਨੂੰ ਦਿੱਤਾ। ਸਾਡਾ ਪੰਜਾਬੀ ਸਿੰਗਰ ਗਿਆ ਦਿਲਜੀਤ ਦੋਸਾਂਝ, ਉਹਨੂੰ ਵੀ 8 ਕਰੋੜ ਸੁਣਦੇ ਆ ਜੋ ਵੀ ਦਿੱਤਾ। ਹੋਰ ਪਤਾ ਨਹੀਂ ਕਿੰਨਾ ਕੁ ਪੈਸਾ ਦਿੱਤਾ ਹੋਣਾ। ਕੀ ਗੱਲ ਜੀ, ਉੱਥੇ ਹੁਣ ਸੇਲ ਟੈਕਸ ਦੀ ਕੋਈ ਰੇਡ ਨਹੀਂ ਪਵੇਗੀ? ਹੁਣ ਇਨਕਮ ਟੈਕਸ ਲੈਟਰ ਜਾਏਗਾ ਕੋਈ? ਤੁਸੀਂ ਕੋਈ ਕਰੋੜ ਦਾ ਮੈਨੂੰ ਕਰੋੜ ਗਿਆ, 50 ਲੱਖ ਦਾ ਗਿਆ, 25 ਲੱਖ ਦਾ ਕਾਰੋਬਾਰ ਕਰਕੇ ਮੈਨੂੰ ਦਿਖਾ ਦਿਓ, ਜਾਂ ਤੁਸੀਂ ਕੋਈ ਆਪਣੇ ਬੱਚੇ ਦੀ ਵਿਆਹ ਸ਼ਾਦੀ ਤੇ ਲਾ ਦਿਓ 50-60 ਲੱਖ ਰੁਪਈਆ, ਤੁਹਾਡੇ ਕੋਲ ਜਿਹਦੀ ਲੈਟਰ ਆ ਜਾਣਗੇ ਇਨਕਮ ਟੈਕਸ ਦੇ, ਸੇਲ ਟੈਕਸ ਦੇ, ਤੁਹਾਡੇ ਪਿੱਛੇ ਪਿੱਛੇ ਫਿਰਨਗੇ ਵੀ ਕਿੱਥੋਂ ਲਾਇਆ ਪੈਸਾ, ਦਿਓ ਹਿਸਾਬ। ਹੁਣ ਲੈਣਗੇ ਹਿਸਾਬ, ਭੇਜਣਗੇ ਉੱਥੇ ਟੀਮਾਂ ਉੱਥੇ, ਇਹ NR ਦੀਆਂ ਜਾਂ ED ਦੀਆਂ ਕੋਈ ਜਾਣਗੀਆਂ ਉੱਥੇ? ਨਹੀਂ ਜਾਏਗੀਆਂ। ਠੀਕ ਹੈ, ਇਹ ਦੋਹਰਾ ਆਪਣਾ ਕਿਉਂ? ਜਦੋਂ ਆਪਾਂ ਜਿਹੜੇ ਜਦੋਂ ਦੇਸ਼ ਦਾ ਇੱਕ ਰਾਜਾ ਆਪਣੀ ਪ੍ਰਜਾ ਨੂੰ ਤੰਗ ਕਰਨ ਲੱਗ ਜਾਵੇ, ਉਸ ਰਾਜੇ ਦਾ ਐਂਡ ਹੋਏ ਕਰਦਾ। ਇਹ ਆਪਾਂ ਕਹਾਵਤਾਂ ਸੁਣਦੇ ਆ ਰਹੇ ਨੇ ਪਿੱਛੋਂ। ਹਾਂਜੀ।
ਸੋ ਆਖਰੀ ਸਵਾਲ ਹੈ ਜੀ, ਮੈਂ ਫਿਰ ਤੋਂ ਮਨਜੀਤ ਜੀ ਕੋਲ ਆਉਣਾ। ਮਨਜੀਤ ਜੀ, ਠੀਕ ਹੈ, ਹੁਣ 23ਵਾਂ ਦਿਨ ਅੱਜ ਤੇ ਹੁਣ ਪੂਰਾ ਬੰਦੋਬਸਤ ਠੀਕ ਹੈ ਤੁਸੀਂ ਬਣਾ ਲਿਆ ਤੇ ਮੀਟਿੰਗਾਂ ਦਾ ਦੌਰ ਪਹਿਲਾਂ ਲੰਘ ਗਿਆ, ਕੀ ਹੁਣ ਇੱਕ ਹੋਰ ਬੈਠਕ ਹੋ ਸਕਦੀ ਹੈ ਕੇਂਦਰੀ ਮੰਤਰੀਆਂ ਨਾਲ, ਕੋਈ ਨਿਰਣੇ ਕੇਂਦਰ ਲੈ ਸਕਦੀ ਹੈ, ਕਿਉਂਕਿ ਇਲੈਕਸ਼ਨ ਵੀ ਨਜ਼ਦੀਕ ਆ ਰਹੀ ਹੈ?
ਇਹਦੇ 'ਚ ਇਹ ਹੈ ਜੀ, ਜੇ ਕੇਂਦਰ ਚਾਹੇ, ਮੈਂ ਪਹਿਲਾਂ ਵੀ ਕਹਿੰਦਾ ਹੁਣਾ ਵੀ ਸਾਡਾ ਕੋਈ ਜਿੱਦ ਨਹੀਂ ਹੈਗੀ ਵੀ ਦਿੱਲੀ ਜਾਣਾ, ਬਾਰਡਰ ਤੋੜਨੇ ਨੇ। ਸਾਡਾ ਮਸਲਾ ਮੇਨ ਜਿਹੜੀ ਮੰਗਾਂ ਸਾਡੀਆਂ ਮੰਨੀਆਂ ਹੋਈਆਂ ਲਾਗੂ ਕਰਾਉਣ ਤੇ ਉਹਨਾਂ ਨੂੰ ਹੱਲ ਕਰਨਾ। ਜੇ ਕੇਂਦਰ ਚਾਹੇ ਕੋਈ ਵੱਡੀ ਗੱਲ ਨਹੀਂ, ਅੱਜ ਵੀ ਵਿਸ਼ੇਸ਼ ਸੈਸ਼ਨ ਬੁਲਾ ਕੇ ਉਹਦੇ ਤੇ ਜਿਹੜੀਆਂ ਮੰਗਾਂ ਹੈਗੀਆਂ ਨੇ, ਮੀਟਿੰਗ ਬੁਲਾ ਕੇ ਸਾਨੂੰ ਵੀ ਕਹਿੰਦਾ ਵੀ ਲਓ ਜੀ, ਅਸੀਂ ਇਹਦੇ ਕਾਨੂੰਨ ਬਣਾਤੇ ਆ, ਵੀ ਤੁਸੀਂ ਜਾਓ ਖੁਸ਼ੀ ਹੋ ਕੇ, ਅਸੀਂ ਜਿੱਤ ਦਾ ਜਸ਼ਨ ਮਨਾਉਂਦੇ ਹੋਏ ਜਾਈਏ, ਜਿੱਦਾਂ ਪਹਿਲਾਂ ਮੋਦੀ ਜੀ ਨੇ ਕਰਿਆ ਹੈਗਾ। ਜੇ ਉਹ ਚੀਜ਼ ਚਾਹੇ ਕਰ ਸਕਦੇ ਨੇ, ਪਰ ਸਰਕਾਰ ਦਾ ਦੇਖਣਾ ਹੁਣ ਸਰਕਾਰ ਦੇ ਮਨ 'ਚ ਕੀ ਹੈ, ਵੀ ਸਿਰਫ ਉਹ ਗੱਲਾਂ ਹੀ ਕਰਨ ਜਾਣਦੇ, ਕੁਝ ਕਰਕੇ ਵੀ ਦਿਖਾਣਗੇ ਸਰਕਾਰ ਦੇ ਹੱਥ।
ਸਾਡੇ ਨਾਲ ਦਿਲਬਾਗ ਜੀ ਵੀ ਕੁਝ ਕਹਿਣਾ ਚਾਹੁੰਦੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿਣਾ ਚਾਹੁੰਦਾ ਵੀ ਦੇਖੋ, ਜਿਹੜਾ ਕਿਸਾਨ ਤੇ ਮਜ਼ਦੂਰ ਆ, 12 ਕੁ ਲੱਖ ਕਰੋੜ ਦਾ ਸਾਰਾ ਕਰਜ਼ਾ, 14.5 ਲੱਖ ਕਰੋੜ ਇਹਨਾਂ ਨੇ ਪਿੱਛੇ ਕਾਰਪੋਰੇਟ ਘਰਾਣਿਆਂ ਦਾ ਮਾਫ ਕੀਤਾ। ਇਹ ਕੋਈ ਵੱਡੀ ਮੰਗ ਨਹੀਂ ਹੈਗੀ। ਅੱਜ ਕਰੋਨਾ ਤੋਂ ਲੈ ਕੇ ਵੱਡੀ ਮਾਰ ਪਈ ਆ, ਨੋਟਬੰਦੀ ਤੋਂ ਲੈ ਕੇ, ਕਰੋਨਾ ਤੋਂ ਲੈ ਕੇ, ਇਹ ਇਹਨਾਂ ਦੀ ਦੇਣ ਆ ਸਾਰੀ ਸਰਕਾਰਾਂ ਦੀ। ਅੱਜ ਲੋਕ ਸੁਸਾਈਡ ਕਰ ਰਹੇ ਨੇ, ਪਿੰਡਾਂ ਦੇ ਵਿੱਚ ਬਹੁਤ ਬੁਰੀਆਂ ਹਾਲਤ ਹੋਈ ਪਈ ਆ ਕਰਜ਼ੇ ਨੂੰ ਲੈ ਕੇ। ਬੈਂਕਾਂ ਵਾਲੇ ਜਿਹਦੇ ਸਿਰ 50,000 ਵੀ ਕਰਜ਼ਾ ਨਾ, ਬੈਂਕ ਉਹਨੂੰ ਵੀ ਤੰਗ ਕਰ ਰਿਹਾ। ਤੇ ਸਾਡੀ ਜਿਹੜੀ ਸਭ ਤੋਂ ਵੱਡੀ ਮੰਗ ਇਹ ਵੀ ਆ, ਨਾਲ ਤੁਹਾਡੇ ਮਾਧਿਅਮ ਰਾਹੀਂ ਇਹ ਕਹਿੰਦੇ ਆ ਵੀ ਇਹ ਜਿਹੜਾ ਕਰਜ਼ਾ ਵਾ, ਇਹਨੂੰ ਪਹਿਲ ਦੇ ਆਧਾਰ ਤੇ ਸਾਰੇ ਕਿਸਾਨ ਔਰ ਮਜ਼ਦੂਰ ਦਾ ਕਰਜ਼ਾ ਜਿਹੜਾ, ਇਹਨੂੰ ਇੱਕਦਮ ਖਤਮ ਕੀਤਾ ਜਾਵੇ, ਤਾਂ ਜੋ ਅੱਗੇ ਨਵੀਂ ਜ਼ਿੰਦਗੀ ਜਿਹੜੀ ਉਹ ਅਗਲਾ ਸ਼ੁਰੂ ਕਰ ਸਕੇ।
ਬਹੁਤ ਧੰਨਵਾਦ ਜੀ। ਸੋ ਇਹ ਸਨ ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ, ਮਜ਼ਦੂਰ ਯੂਨੀਅਨ ਨਾਲ ਸਾਰੀਆਂ ਜਥੇਬੰਦੀਆਂ ਦੇ ਆਗੂ, ਜਿਨ੍ਹਾਂ ਦਾ ਕਹਿਣਾ ਹੈ ਕਿ ਜੇਕਰ ਦੇਸ਼ ਦੀ ਅਰਥ ਵਿਵਸਥਾ ਜਿਹੜੀ ਉਸਦੇ ਕੋਈ ਜੇਕਰ ਅਸਰ ਪਿਆ ਇਸ ਅੰਦੋਲਨ ਦਾ, ਤਾਂ ਉਸ ਦੀ ਜ਼ਿੰਮੇਵਾਰ ਕੇਂਦਰ ਸਰਕਾਰ ਹੋਊਗੀ, ਕਿਉਂਕਿ ਕਿਸਾਨ ਟਕਰਾਵ ਨਹੀਂ ਚਾਹੁੰਦੇ ਤੇ ਸ਼ਾਂਤਮਈ ਤਰੀਕੇ ਦੇ ਨਾਲ ਦਿੱਲੀ ਜਾਣਾ ਚਾਹੁੰਦੇ ਨੇ, ਪਰ ਦਿੱਲੀ ਜਾਣ ਤੋਂ ਉਹਨਾਂ ਨੂੰ ਆਖਿਰ ਕਿਉਂ ਰੋਕਿਆ ਜਾ ਰਿਹਾ ਹੈ, ਇੱਕ ਵੱਡਾ ਸਵਾਲ ਹੈ। ਤਾਂ ਦੂਜੇ ਪਾਸੇ ਬਾਕੀ ਸੂਬਿਆਂ ਦੇ ਕਿਸਾਨ ਕਦੋਂ ਦਿੱਲੀ ਪਹੁੰਚਣਗੇ, ਇਸ ਦਾ ਜਿਹੜਾ ਇੰਤਜ਼ਾਰ ਯੂਨੀਅਨ ਦੇ ਆਗੂਆਂ ਵੱਲੋਂ ਕੀਤਾ ਜਾ ਰਿਹਾ। ਫਿਲਹਾਲ 23ਵਾਂ ਦਿਨ ਅੰਦੋਲਨ ਦਾ ਤੇ ਅੰਦੋਲਨ ਲਗਾਤਾਰ ਸ਼ੰਭੂ ਅਤੇ ਖਨੌਰੀ ਬਾਰਡਰ ਦੇ ਉੱਤੇ ਜਾਰੀ ਹੈ। ਕੈਮਰਾ ਪਰਸਨ ਤਜਿੰਦਰ ਦੇ, ਸੌਰੀ, ਇਹ ਕੱਟ ਦੇ, ਕੈਮਰਾ ਪਰਸਨ ਕੱਟ ਦੇ, ਅੱਗੇ ਐਂਡ ਕਰਾਂਗੇ ਇਹਦਾ।
ਤੁਰ ਪਏ ਲੋਕ।
ਤਾਂ ਦੱਸਦੇ ਕਿ ਸ਼ੰਭੂ ਅਤੇ ਖਨੌਰੀ ਬਾਰਡਰ ਦੇ ਉੱਤੇ ਕਿਸਾਨਾਂ ਦੇ ਵੱਲੋਂ ਪੱਕੇ ਮੋਰਚੇ ਲਗਾਏ ਨੇ ਤੇ ਉੱਥੇ ਹੀ ਕਿਸਾਨਾਂ ਦੇ ਵੱਲੋਂ ਹੁਣ ਸ਼ੰਭੂ ਅਤੇ ਖਨੌਰੀ ਬਾਰਡਰ ਦੇ ਉੱਤੇ ਮੋਰਚੇ ਲਗਾ ਕੇ ਇਸ ਅੰਦੋਲਨ ਨੂੰ ਅੱਗੇ ਤੋਰਿਆ ਜਾ ਰਿਹਾ ਹੈ। ਤਾਂ ਉੱਥੇ ANB ਨਿਊਜ਼ ਨੇ ਜਿਹੜਾ ਕਿ ਭਾਰਤੀ ਕਿਸਾਨ ਯੂਨੀਅਨ ਦੇ ਰਾਸ਼ਟਰੀ ਪ੍ਰਧਾਨ ਮਨਜੀਤ ਸਿੰਘ ਘੁਮਾਣਾ ਤੇ ਹੋਰ ਕਿਸਾਨ ਆਗੂਆਂ ਦੇ ਨਾਲ ਗੱਲਬਾਤ ਕੀਤੀ ਹੈ ਤੇ ਕਿਸਾਨਾਂ ਦੀ ਅਗਲੀ ਰਣਨੀਤੀ ਕੀ ਹੈ, ਉਸ ਤੇ ਵੀ ਜਿਹੜਾ ਕਿ ਜਾਣਕਾਰੀ ਹਾਸਲ ਕੀਤੀ ਹੈ। ਤਾਂ ਦੱਸਦੇ ਕਿ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਕਿਸਾਨਾਂ ਦੇ ਵੱਲੋਂ ਪੱਕੇ ਮੋਰਚੇ ਲਗਾ ਦਿੱਤੇ ਗਏ ਨੇ ਤੇ ਉੱਥੇ ਕਿਸਾਨਾਂ ਦੇ ਵੱਲੋਂ ਕੇਂਦਰ ਦੇ ਖਿਲਾਫ ਜਿਹੜਾ ਕਿ ਲਗਾਤਾਰ ਪ੍ਰਦਰਸ਼ਨ ਵੀ ਕੀਤਾ ਜਾ ਰਿਹਾ ਹੈ। ਅਗਰ ਸ਼ੰਭੂ ਤੇ ਖਨੌਰੀ ਬਾਰਡਰ ਦੀ ਗੱਲ ਕੀਤੀ ਜਾਵੇ ਤਾਂ ਕਿਸਾਨਾਂ ਦੇ ਵੱਲੋਂ ਉੱਥੇ ਪੱਕੇ ਮੋਰਚੇ ਜਿਹੜੇ ਕਿ ਲਗਾ ਦਿੱਤੇ ਗਏ ਨੇ। ਜੇਕਰ ਅੱਜ ਦੀ ਗੱਲ ਕੀਤੀ ਜਾਵੇ ਤਾਂ ਦੱਸ ਦਈਏ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਦੇ ਵੱਲੋਂ ਵੱਡਾ ਤੇ ਅਹਿਮ ਬਿਆਨ ਦਿੱਤਾ ਗਿਆ ਸੀ। ਉਹਨਾਂ ਕਿਹਾ ਕਿ ਦਿੱਲੀ ਵੱਲ ਕੂਚ ਜਿਹੜਾ ਕਿ ਕੀਤਾ ਜਾਵੇਗਾ, ਜਿਸ ਤੋਂ ਬਾਅਦ ਕਿ